ਆਪਾਂ ਉੱਥੇ ਹੀ ਖੜੇ ਆ ਜੀ। ਫੋਰਡ ਐਂਡੇਵਰ ਕਾਰ ਹੈਗੀ ਆ, ਤੁਸੀਂ ਉਹਦੀ ਹਾਲਤ ਦੇਖ ਲਓ। ਸਟੀਲ ਜਿਹੜੀ ਹੈਗੀ ਆ, ਉਹ ਮਤਲਬ ਉਹਦਾ ਕੁਝ ਨਹੀਂ ਬਚਿਆ ਤੇ ਹਿਊਮਨ ਬਾਡੀ ਤਾਂ ਇੱਕ ਬਹੁਤ ਹੀ ਨਾਜ਼ੁਕ ਹੈ। ਇਨਫੈਕਟ ਮੈਂ ਬੀਇੰਗ ਅ ਡਾਕਟਰ, ਜਿਹੜਾ ਸਾਡਾ ਬ੍ਰੇਨ ਹੈ ਨਾ ਜੀ, ਇਹ it's like a semi solid structure ਮੰਨ ਲਓ ਨਾ ਜੀ ਇਹਨੂੰ। ਮਤਲਬ ਕਈ ਵਾਰੀ ਕੀ ਹੁੰਦਾ ਕਿ ਇੱਕ ਸ਼ੀਅਰਿੰਗ ਇਫੈਕਟ ਹੁੰਦਾ ਜਦੋਂ ਗੱਡੀ ਘੁੰਮਦੀ ਹੈ ਨਾ ਜੀ, ਉਹ ਅੰਦਰੋਂ ਬ੍ਰੇਨ ਸਾਰਾ ਘੁੰਮ ਜਾਂਦਾ ਐਂਡ ਬਾਹਰ ਕੋਈ ਇੰਜਰੀ ਨਹੀਂ ਹੁੰਦੀ, ਡੈਥ ਹੋ ਜਾਂਦੀ ਆ। ਆਹ ਤਾਂ ਜਿਹੜਾ ਜਿਹੜਾ ਐਕਸੀਡੈਂਟ ਹੈ, ਇਹਦੇ 'ਚ ਤਾਂ ਬਚਣ ਦਾ ਕੋਈ ਚਾਂਸ ਨਹੀਂ ਆਉਂਦਾ ਜੀ। ਔਰ ਇਹ ਟਿਪੀਕਲ ਹੈ ਜੀ ਕਿ ਜਿਹੜੇ ਅ, ਬੱਚਿਆਂ ਦਾ ਐਗਜ਼ਾਮ ਖਤਮ ਹੋਇਆ and they had a party, party ਕਰਕੇ ਆ ਰਹੇ ਸੀਗੇ ਤੇ ਦੋ ਤਿੰਨ ਕਾਰਾਂ ਸੀਗਾ। ਔਰ ਪੇਰੈਂਟਸ ਨੇ ਦੇਖੋ, ਉਹਨਾਂ ਨੇ ਬੱਚਿਆਂ ਨੂੰ ਸ਼ਾਇਦ ਇਹ ਸੋਚ ਕੇ ਵੀ ਬੱਚੇ ਜਿਹੜੇ ਹੈਗੇ ਆ ਨਾ ਵੀ ਆਪਣਾ ਪ੍ਰੈਸ਼ੀਅਸ ਹੁੰਦਾ ਜੀ ਹਰ ਇੱਕ ਬੱਚਾ। ਮੈਂ ਵੀ ਇਹੀ ਕੀਤਾ ਸੀ। ਮੇਰਾ ਬੇਟਾ ਬਹੁਤ ਇਨਸਿਸਟ ਕੀਤਾ ਕਿ ਮੈਂ ਮੋਟਰਸਾਈਕਲ ਲੈਣਾ। ਮੈਂ ਕਿਹਾ ਨਾ ਬੇਟੇ। ਮੈਂ ਇਨਸਿਸਟ ਕੀਤਾ, ਜਦੋਂ ਉਹਨੇ ਗ੍ਰੈਜੂਏਸ਼ਨ ਕਰਕੇ ਪੀਜੀ ਕਰਨ ਗਿਆ, I bought him a car, but ਮੈਂ ਤੋਂ ਇੱਕੋ ਪ੍ਰੋਮਿਸ ਲਿਆ ਸੀ ਕਿ ਬੇਟੇ, ਤੂੰ ਮੇਰੀ ਕਸਮ ਖਾ ਲਾ, ਤੂੰ ਦਾਰੂ ਪੀ ਕੇ ਕਦੇ ਗੱਡੀ ਨਹੀਂ ਚਲਾਏਗਾ, ਨਾ ਕਿਸੇ ਦੀ ਗੱਡੀ 'ਚ ਬੈਠੇਗਾ ਜਿਹੜਾ ਦਾਰੂ ਪੀ ਕੇ ਚਲਾ ਰਿਹਾ ਹੋਵੇ। He kept his promise and he is alive today. And ਮੈਨੂੰ ਬਾਅਦ ਚ ਉਹਨੇ ਦੱਸਿਆ ਕਿ ਉਹਦਾ ਉਹਦਾ ਵੀ ਇੱਕ ਐਕਸੀਡੈਂਟ ਹੋਇਆ ਸੀਗਾ, ਉਹ ਦੋਸਤਾਂ ਦੇ ਮੋਟਰਸਾਈਕਲ ਤੇ ਸੀਗਾ, ਬਟ ਦੇ ਸਾਡੇ ਮਿਰੇਕੂਲਸ ਐਸਕੇਪ ਮੰਨ ਲਓ ਨਾ। ਅਹ ਆਪਾਂ ਨੂੰ human life is very precious ਜੀ। ਆਪਣੇ ਪੇਰੈਂਟਸ ਬਾਰੇ ਵੀ ਸੋਚੋ ਜਿਹੜੇ ਤੁਹਾਨੂੰ ਗੱਡੀ ਲੈ ਕੇ ਦਿੱਤੀ ਆ, ਜਿਹੜੇ ਤੁਹਾਨੂੰ ਪੜ੍ਹਾ ਰਹੇ ਆ, ਵੇਟ ਕਰ ਰਹੇ ਆ, ਔਰ ਉਹਨਾਂ ਤੇ ਮਤਲਬ I don't have the words to console them. My heart goes out to them ਨਾ ਜੀ। ਮੈਂ ਸਿਰਫ ਰੱਬ ਦੇ ਅੱਗੇ ਅਰਦਾਸ ਹੀ ਕਰ ਸਕਦਾ ਕਿ ਵਾਹਿਗੁਰੂ ਉਹਨਾਂ ਨੂੰ, ਇਹ ਤਾਂ ਮਤਲਬ ਅਨਬੀਅਰੇਬਲ ਆ ਵੀ ਉਹਨਾਂ ਨੂੰ ਵਾਹਿਗੁਰੂ ਸ਼ਕਤੀ ਬਖਸ਼ੇ ਉਹਨਾਂ ਨੂੰ। ਇਹ ਭਾਣਾ ਮੰਨਣਾ ਬਹੁਤ ਔਖਾ ਜੀ, ਕਹਿਣਾ ਬਹੁਤ ਆਸਾਨ ਹੈ। ਇਹ ਭਾਣਾ ਸਭ ਤੋਂ ਔਖਾ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਭਾਰ ਹੈ ਕਿ ਜਦੋਂ ਬਾਪ ਨੂੰ ਆਪਣੇ ਬੇਟੇ ਦੀ ਅਰਥੀ ਚੱਕਣੀ ਪੈ ਜਾਏ। ਆਰਮੀ 'ਚ ਤਾਂ ਮੈਂ ਸਮਝ ਸਕਦਾ ਜੀ ਕਿ ਉਹ ਜੇ ਦੂਜੇ ਦੇਸ਼ ਦੇ ਫੌਜਾਂ ਨੇ ਹਮਲਾ ਕਰਤਾ, ਉੱਥੇ ਸਾਡੇ ਬੱਚੇ ਨੂੰ ਸ਼ਹੀਦ ਹੋਣਾ ਪੈਂਦਾ ਜੀ। ਆਹ ਸੜਕਾਂ ਦੇ ਉੱਤੇ ਤਾਂ it is unacceptable. ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੀ ਰਿਸਪੌਂਸੀਬਲੀ ਬਿਹੇਵ ਕਰੋ, ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਬੱਚੇ ਹੋ, ਸਾਡੇ ਤੁਸੀਂ ਮਾਂ-ਬਾਪ ਦਾ, ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਫਿਊਚਰ ਤੁਸੀਂ ਹੋ ਮੰਨ ਲਓ ਨਾ, ਤੁਸੀਂ you are the future citizen of this country, ਤੇ ਥੋੜੀ ਜ਼ਿੰਮੇਵਾਰੀ ਤੁਸੀਂ ਵੀ ਲਓ। ਔਰ ਮੈਂ ਪੇਰੈਂਟਸ ਨੂੰ ਵੀ ਕਹਿੰਦਾ ਜੀ ਕਿ ਅ, ਔਰ ਟੀਚਰਸ ਨੂੰ ਵੀ ਕਹੂੰਗਾ ਕਿ ਇਹਨਾਂ ਨੂੰ ਰੈਗੂਲਰਲੀ ਜਿਹੜਾ ਹੈਗਾ ਅ, ਸ਼ਾਇਦ ਸਾਨੂੰ ਉਹਨਾਂ ਦੇ ਨਾਲ ਇੰਟਰੈਕਟ।